ਜ਼ਿਲਾ ਪ੍ਰੀਸ਼ਦ ਜੋਨ ਮੁੱਤੋਂ ਤੋਂ ਆਪ ਪਾਰਟੀ ਦੇ ਉਮੀਦਵਾਰ ਸਰਪੰਚ ਜਗਰੂਪ ਸਿੰਘ ਰਿੰਕੂ ਪਿੰਡ ਸੇ ਦੇ ਹੱਕ ਦੇ ਵਿੱਚ ਆਪ ਨੇਤਾ ਗੁਰਪ੍ਰੀਤ ਸਿੰਘ ਜੀਪੀ ਤੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਵੱਲੋਂ ਪਿੰਡ ਲੋਪੋ ਸਮੇਤ ਵੱਖ-ਵੱਖ ਪਿੰਡਾਂ 'ਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਲੋਕਾਂ ਦੇ ਵੱਡੇ ਇਕੱਠ ਦੇਖਣ ਨੂੰ ਮਿਲੇ ਤੇ ਲੋਕਾਂ ਦੇ ਵੱਲੋਂ ਆਪ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਭਰਵਾਂ ਹੁੰਗਾਰਾ ਵੀ ਦਿੱਤਾ। ਇਸ ਸੰਬੰਧ ਵਿੱਚ ਆਪ ਨੇਤਾ ਗੁਰਪ੍ਰੀਤ ਸਿੰਘ ਜੀਪੀ ਅਤੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਦੱਸਿਆ ਕਿ ਸੂਬੇ ਵਿੱਚ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸੂਬੇ 'ਚ ਵਿਕਾਸ ਹੋ ਰਹੇ ਨੇ। ਉਹਨਾਂ ਦੱਸਿਆ ਕਿ ਇਸ ਦਾ ਸਬੂਤ ਆਪ ਪਾਰਟੀ ਦੇ ਹੱਕ 'ਚ ਪਿੰਡਾਂ 'ਚ ਹੋ ਰਹੇ ਵੱਡੇ ਇਕੱਠ ਦੱਸ ਰਹੇ ਨੇ। ਉਹਨਾਂ ਕਿਹਾ ਕਿ ਨਸ਼ੇ ਨੂੰ ਜੜੋਂ ਖਤਮ ਕਰਨ ਲਈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸਫਲ ਸਾਬਤ ਹੋਇਆ ਹੈ ਅਤੇ ਸੂਬੇ 'ਚ ਨਸ਼ੇ ਨੂੰ ਬੇਹੱਦ ਹੱਦ ਤੱਕ ਨੱਥ ਪੈ ਚੁੱਕੀ ਹੈ। ਉਹਨਾਂ ਨਾਲ ਹੀ ਕਿਹਾ ਹੈ ਕਿ ਆਉਣ ਵਾਲੀ ਚੌਦਾਂ ਦਸੰਬਰ ਨੂੰ ਇਲਾਕੇ ਦੇ ਲੋਕ ਆਪ ਪਾਰਟੀ ਨੂੰ ਵੋਟ ਪਾ ਕੇ ਜਿਤਾਉਣਗੇ ਤੇ ਵਿਰੋਧੀ ਪਾਰਟੀਆਂ ਨੂੰ ਸਾਲ ਦੋ ਹਜ਼ਾਰ ਬਾਈ ਵਿਧਾਨ ਸਭਾ ਚੋਣਾਂ ਦੀ ਤਰ੍ਹਾਂ ਹਰਾ ਦੇਣਗੇ।
ਸਵਾਲ ਇਹ ਹੈ ਕਿ ਸਵਾਲ ਇਹ ਨਹੀਂ ਹੈ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤਾ। ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ, ਸਵਾਲ ਇਹ ਹੈ ਕਿ ਜਿਹੜਾ ਉਹਨਾਂ ਦੋਸ਼ ਲਾਇਆ ਪੰਜ ਸੌ ਕਰੋੜ ਦਾ, ਉਹ ਦੋਸ਼ ਬੜਾ ਗੰਭੀਰ ਹੈ। ਉਹਦੇ ਤੋਂ ਅੱਗੇ ਸੁਨੀਲ ਜਾਖੜ ਜੀ ਨੇ ਕਿਹਾ ਕਿ ਸਾਢੇ ਤਿੰਨ ਸੌ ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ, ਚੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ, ਉਹ ਕਹਿੰਦੇ ਜੀ ਸਾਢੇ ਤਿੰਨ ਸੌ ਕਰੋੜ ਰੁਪਈਆ ਦਿੱਤਾ। ਔਰ ਸਰ, ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਂਗਰਸ ਦੇ। ਸਰ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਪਸ਼ਟ ਕਰਨ ਕਿ ਪੈਸੇ ਕਿੱਥੇ ਗਏ, ਪੈਸਾ ਆਇਆ ਕਿੱਥੋਂ, ਇਹ ਕਿ ਇੰਡਸਟਰੀ ਵਾਲਿਆਂ ਕੋ ਆਇਆ, ਕਿਹਦੇ ਕੋ ਆਇਆ, ਕਿਸਾਨਾਂ ਦਾ ਪੈਸਾ ਹੈ, ਨੌਜਵਾਨਾਂ ਦਾ ਪੈਸਾ ਕਿਹਦਾ ਸੀਗਾ। ਤੀਜੀ ਗੱਲ, ਜਿਹੜਾ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਬਾਜਵੇ ਨੇ ਤੇ ਬੱਲਾ ਜਿਹੜਾ ਵੜਿੰਗ ਨੇ ਪੈਸੇ ਲਏ ਆ ਟਿਕਟ ਦੇ, ਸਰ ਉਹ ਪਹਿਲਾਂ ਹੀ ਰੌਲਾ ਸੀਗਾ। ਤਰਨਤਾਰਨ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਰੇ ਪਹਿਲਾਂ ਹੀ ਸਭ ਲੋਕ ਕਹਿੰਦੇ ਕਿ ਪੈਸਾ ਲੈ ਕੇ ਟਿਕਟ ਦੇ ਗਏ। ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ। ਔਰ ਮੇਰਾ ਖਿਆਲ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਵੜਿੰਗ ਨੂੰ, ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ, ਦੋਵਾਂ ਨੂੰ ਜਿਹੜਾ ਅਸਤੀਫਾ ਦੇ ਦੇਣਾ ਚਾਹੀਦਾ ਆਪਣੇ ਅਹੁਦਿਆਂ ਤੋਂ।
ਅੱਜ ਬਹੁਤ ਵਧੀਆ ਤੁਸੀਂ ਦੇਖ ਹੀ ਰਹੇ ਹੋ, ਲੋਕਾਂ ਚ ਸਾਰਾ ਪਿੰਡ ਹੀ ਤਕਰੀਬਨ ਇੱਥੇ ਆਇਆ ਵਾ ਤੇ ਸਾਡਾ ਜਗਰੂਪ ਰਿੰਕੂ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਲਈ ਇੱਥੇ ਖੜਾ ਹੈ, ਸਾਡੀ ਭੈਣ ਦਵਿੰਦਰ, ਸਾਨੂੰ ਪੂਰੀ ਆਸ ਹੈ ਜਿਵੇਂ ਅੱਜ ਕੰਪੇਨ ਚੱਲਦੀ ਹੈ, ਪਿੰਡਾਂ 'ਚ ਇਕੱਠ ਹੋ ਰਿਹਾ ਹੈ ਵੀ ਜਦੋਂ ਚੌਦਾਂ ਨੂੰ ਵੋਟਾਂ ਪੈਣੀਆਂ ਨੇ ਤੇ ਬਹੁਤ ਵੱਡੇ ਭਰਵੇਂ ਜਿਹੜੇ ਸਾਡੇ ਭਰਵੀਂ ਵੋਟਾਂ ਨਾਲ ਜਿਹੜੇ ਸਾਡੇ ਰਿੰਕੂ ਜੀ ਨੇ ਤੇ ਦਵਿੰਦਰ ਭੈਣ ਬਹੁਤ ਵੱਡੀ ਫਰਕ ਨਾਲ ਜਿੱਤੂਗੀ। ਸਾਨੂੰ ਪੂਰੀ ਆਸ ਹੈ। ਜਿਵੇਂ ਗੱਲ ਸਾਢੇ ਤਿੰਨ ਸਾਲ ਦੀ ਕਰਾਂ, ਸਾਢੇ ਤਿੰਨ ਸਾਲ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਬਹੁਤ ਕੰਮ ਵਧੀਆ ਕੀਤੇ ਨੇ ਤੇ ਜਿਵੇਂ ਸਰਪੰਚਾਂ ਚੋਣ ਹੋਈ ਹੈ ਤੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਨੇ, ਤੇ ਜਿਵੇਂ ਪਿੰਡਾਂ ਦੀ ਕੋਈ ਡਿਵੈਲਪਮੈਂਟ ਦੇ ਕੰਮ ਹੋਰ ਤੇਜ਼ ਗਤੀ ਨਾਲ ਹੋਣਗੇ, ਤੇ ਸਾਡਾ ਬਲਾਕ ਸੰਮਤੀ ਮੈਂਬਰ ਵੀ ਹੋਊਗਾ, ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਵੀ ਹੋਊਗਾ ਤੇ ਚੇਅਰਮੈਨ ਵੀ ਸਾਡਾ ਬਣੂਗਾ, ਤਾਂ ਅਸੀਂ ਹੋਰ ਵਧੀਆ ਕੰਮ ਕਰ ਸਕਦੇ ਹਾਂ। ਤੇ ਆਉਣ ਵਾਲੇ ਟਾਈਮ ਸਾਨੂੰ ਗ੍ਰਾਂਟਾਂ ਦਾ ਜਿਹੜਾ ਗੱਫਾ ਭਗਵੰਤ ਮਾਨ ਜੀ ਵੱਲੋਂ ਮਿਲਣਾ ਤੇ ਉਹ ਪਿੰਡਾਂ 'ਚ ਹੀ ਲੱਗਣਾ, ਤੇ ਹਰ ਪਿੰਡ ਪਹਿਲਾਂ ਚਾਹੇ ਗਰਾਊਂਡ ਦੀ ਗੱਲ ਕਰੀਏ, ਚਾਹੇ ਹੋਰ ਸੜਕਾਂ ਦੀ ਗੱਲ ਕਰੀਏ, ਜਾਂ ਪਿੰਡਾਂ 'ਚ ਕੋਈ ਹੋਰ ਡਿਵੈਲਪਮੈਂਟ ਦੇ ਕੰਮ ਹੈ, ਉਹ ਅਸੀਂ ਕਰਾਂਗੇ।
ਨੀਤੀਆਂ ਤੋਂ ਖੁਸ਼ ਨੇ ਪੰਜਾਬ ਸਰਕਾਰ ਦੀਆਂ ਤੋਂ ਲੋਕੀ, ਆਮ ਲੋਕੀ ਜਿਹੜੇ ਪਿੰਡਾਂ ਦੇ ਲੋਕ ਨੇ, ਜਿਹੜੀਆਂ ਨੀਤੀਆਂ ਨੇ ਉਹਨਾਂ ਦੀਆਂ?
ਜਿਹੜੇ ਪੰਜਾਬ ਦੀਆਂ ਜਿਵੇਂ ਜੋ ਵਾਅਦੇ ਸਰਕਾਰ ਨੇ ਕੀਤੇ ਸੀਗੇ, ਜੋ ਡਿਵੈਲਪਮੈਂਟ ਦੇ ਕੰਮ ਪੰਜਾਬ 'ਚ ਹੋ ਰਹੇ, ਚਾਹੇ ਉਹ ਰੋਡ ਦਾ ਜਿਵੇਂ ਕੀਤਾ, ਘੱਟੋ ਘੱਟ ਆਹ ਰੋਡ ਦੇ ਦਸ ਦਿਨ ਦੇ ਵਿੱਚ ਸਾਰੇ ਕੰਮ ਸ਼ੁਰੂ ਹੋ ਜਾਣਗੇ, ਰੋਡ ਦੇ ਹੋ ਗਏ। ਜਿਵੇਂ ਆਪਾਂ ਸਾਡਾ ਸਭ ਤੋਂ ਵੱਡਾ ਗੱਲ ਹੈ ਹੈਲਥ ਇੰਸ਼ੋਰੈਂਸ, ਜਿਹੜਾ ਦਸ ਲੱਖ ਪਰਿਵਾਰ ਦੀ ਇੰਸ਼ੋਰੈਂਸ ਕਰਨੀ ਹੈ, ਤੇ ਉਹ 'ਚ ਬਹੁਤ ਵੱਡਾ ਜਿਹੜਾ ਬਹੁਤ ਵੱਡਾ ਬੈਨੀਫਿਟ ਸਾਡੇ ਮਰੀਜ਼ਾਂ ਨੂੰ ਮਿਲੂਗਾ, ਜਿਨ੍ਹਾਂ ਦਾ ਇਲਾਜ ਜਿਹੜਾ ਇਲਾਜ ਪੱਖੋਂ ਰਹਿ ਜਾਂਦੇ ਆ, ਕਿਉਂਕਿ ਦਸ ਲੱਖ ਬਹੁਤ ਵੱਡਾ ਪਰਿਵਾਰ ਲਈ ਬੜੀ ਵੱਡੀ ਗੱਲ ਹੁੰਦੀ ਹੈ। ਇੱਕ ਸਾਲ ਦਾ ਜਿਹੜਾ ਦਸ ਲੱਖ ਦਾ ਬੀਮਾ ਉਹ ਸਰਕਾਰ ਨੇ ਕੀਤਾ, ਉਹ ਵੀ ਲੋਕਾਂ ਨੂੰ ਬਹੁਤ ਫਾਇਦੇਮੰਦ ਰਹੂਗਾ। ਜਿਹੜੀ ਹਜ਼ਾਰ ਰੁਪਏ ਦੀ ਗੱਲ ਹੈ, ਤੇ ਹਜ਼ਾਰ ਰੁਪਏ ਵੀ ਇਕੱਤੀ ਮਾਰਚ ਤੋਂ ਬਾਅਦ ਇਹ ਜਿਹੜਾ ਵਾਅਦਾ ਅਸੀਂ ਪੂਰਾ ਕਰਾਂਗੇ।
ਲੋਕਾਂ 'ਚ ਬਹੁਤ ਭਾਰੀ ਉਤਸ਼ਾਹ, ਲੋਕ ਆਪ ਮੁਹਾਰੇ ਜਿਹੜੇ ਸਾਡੇ ਇਕੱਠ ਉਹਨਾਂ 'ਚ ਪਹੁੰਚ ਰਹੇ ਨੇ। ਲੋਕਾਂ ਨੇ ਆਮ ਆਦਮੀ ਪਾਰਟੀ ਜਿਤਾਉਣ ਦਾ ਮਨ ਬਣਾ ਲਿਆ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੀ ਇਹ ਚੋਣ ਆ, ਇਹ ਬਿਲਕੁਲ ਅਲੱਗ ਆ। ਇੱਕ ਪਾਸੇ ਆਮ ਆਦਮੀ ਪਾਰਟੀ ਆ, ਦੂਜੇ ਪਾਸੇ ਤਿੰਨ ਪਾਰਟੀਆਂ, ਅਕਾਲੀ, ਕਾਂਗਰਸ ਤੇ ਭਾਜਪਾ ਦਾ ਅੰਦਰੂਨੀ ਗੱਠਜੋੜ, ਜਿਹੜੇ ਰਲ ਕੇ ਖੇਡਣ ਲੱਗੇ ਹੋਏ ਨੇ ਖੇਡ ਇਹ ਨੇ। ਤੇ ਲੋਕਾਂ ਨੇ ਮਨ ਬਣਾ ਲਿਆ ਵੀ ਤੁਹਾਨੂੰ ਚਾਹੇ ਤਿੰਨ ਆਪਸ 'ਚ ਲੜੇ ਹੋਏ ਨੇ, ਪਰ ਫਿਰ ਵੀ ਵੱਡੀ ਜਿੱਤ ਆ ਜਿਹੜੀ ਉਹ ਸਮਰਾਲੇ ਹਲਕੇ ਚੋਂ ਆਮ ਆਦਮੀ ਪਾਰਟੀ ਦੇ ਬਲਾਕ ਸੰਮਤੀ ਮੈਂਬਰਾਂ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਨੂੰ ਮਿਲੂਗੀ।
ਤੇ ਲੋਕੀ ਜਿਹੜੇ ਨੇ ਸਰਕਾਰ ਦੀ ਜਿਹੜੀ ਨੀਤੀਆਂ ਨੇ ਬਿਜਲੀ ਵਾਲੀਆਂ, ਉਹਨਾਂ ਤੋਂ ਖੁਸ਼ ਨੇ ਕਿਵੇਂ?
ਦੇਖੋ ਜੀ, ਜਿਹੜੀ ਵੋਟ ਪਿੰਡਾਂ 'ਚ ਜਾ ਕੇ ਮੰਗਣੀ ਆ ਅਸੀਂ, ਸਭ ਤੋਂ ਵੱਡੀ ਗੱਲ ਤਾਂ ਹੈਗੀ ਆ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਸਰਕਾਰ ਦੇ ਖਿਲਾਫ ਇਹਨਾਂ ਕੋਲ ਬੋਲਣ ਲਈ ਹੀ ਕੁਝ ਹੈਗਾ ਹੀ ਨਹੀਂ ਹੈਗਾ। ਪਿਛਲੇ ਦਿਨ ਡਰਾਮਾ ਜਿਹਾ ਕੀਤਾ, ਹੋਰ ਸਵਾਹ ਕੀਤਾ, ਧੱਕੇ ਹੋ ਗਈ। ਆਪ ਤਾਂ ਕਾਗਜ਼ ਪਾੜਦੇ ਰਹੇ ਨੇ, ਆਪ ਤਾਂ ਕਿਸੇ ਦੇ ਪੇਪਰ ਜੇ ਕਹਿ ਲਈਏ ਵੀ ਦਾਖਲ ਹੋਣ ਤੱਕ ਨਹੀਂ ਦਿੰਦੇ। ਜੇ ਕੋਈ ਵਧੀਕੀ ਇਹੋ ਜਿਹੀ ਹੋਈ ਹੋਵੇ, ਮੈਂ ਜ਼ਿੰਮੇਵਾਰ ਆ, ਤੁਸੀਂ ਆਪ ਜਾਣੋ ਵੀ ਕੋਈ ਵਧੀਕੀ ਇਹੋ ਜਿਹੀ ਹੋਈ ਵੀ ਨਾ ਤਾਂ ਕਿਸੇ ਦਾ ਪੇਪਰ ਪਾਟੇ ਗਏ ਨੇ ਸਮਰਾਲੇ ਹਲਕੇ 'ਚ, ਨਾ ਕਿਸੇ ਦੀ ਇਹੋ ਜਿਹੀ ਗੱਲ ਵੀ ਕਹਿ ਲਈਏ ਵੀ ਨੋ ਡਿਊ ਸਰਟੀਫਿਕੇਟ ਦੇਣ ਤੋਂ ਨਾ ਕੀਤੀ ਹੋਵੇ। ਲਾਸਟ ਡਰਾਮਾ ਜ਼ਰੂਰ ਕੀਤਾ, ਉਹ ਵੀ ਜਾਣ ਬੁੱਝ ਕੇ ਲੋਕਾਂ ਦੀ ਸਿੰਪਥੀ ਹਾਜ਼ਰ ਕਰਨ ਵਾਸਤੇ ਇਹ ਡਰਾਮਾ ਕੀਤਾ। ਅਸਲੀ ਗੱਲ ਤਾਂ ਇਹ ਆ, ਇਹ ਤਿੰਨੇ ਪਾਰਟੀਆਂ ਨੇ ਜਿਹੜੀ ਅਕਾਲੀ, ਕਾਂਗਰਸ ਤੇ ਭਾਜਪਾ, ਜਿੰਨੇ ਰਲ ਕੇ ਮੈਚ ਖੇਡਣ ਲੱਗੀਆਂ, ਸਿੱਧੀ ਗੱਲ ਆ, ਤਿੰਨਾਂ ਦੀ ਖੇਡ ਆ, ਪਰ ਲੋਕ ਨੇ ਜਿਹੜੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਲੋਕ ਸਾਡੇ ਕੰਮਾਂ ਤੋਂ ਖੁਸ਼ ਨੇ ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ ਜਿਹੜੀ ਆਮ ਆਦਮੀ ਪਾਰਟੀ ਦੀ ਜਿੱਤ ਆ, ਉਹ ਬਹੁਤ ਵੱਡੀ ਜਿੱਤ ਹੋਣ ਜਾ ਰਹੀ ਆ। ਇਹ ਐਸੇ ਕੰਮ ਤੋਂ ਵਿਰੋਧੀ ਡਰੇ ਬੈਠੇ ਨੇ, ਇਹੀ ਗੱਲ ਆ ਸਾਰੀ।